ਮੈਂ ਨਰਪਿੰਦਰ ਸਿੰਘ ਜਲਾਲ ਪ੍ਰਧਾਨ ਪ੍ਰਾਈਵੇਟ ਬੱਸ ਆਪਰੇਟਰ ਜੁਨੀਅਰ ਜ਼ਿਲ੍ਹਾ ਬਟਿੰਡਾ ਜੀ ਸਾਡੀ ਬੱਸਾਂ ਦੇ ਦੇ ਅੱਜ ਤੋਂ ਸ਼ਿਫਟ ਕਰਨ ਸੰਬੰਧੀ ਸੀਗੀ ਮੀਟਿੰਗ ਡੀਸੀ ਸਾਹਿਬ ਨੇ ਸੱਦੀ ਸੀ ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਨੁਮਾਇंदे ਜਿਵੇਂ ਵਪਾਰ ਮੰਡਲ ਦਾ ਹੋਟਲ ਐਸੋਸੀਏਸ਼ਨ ਦਾ ਪੀਆਰਟੀਸੀ ਦੇ ਪ੍ਰਾਈਵੇਟ ਬੱਸ ਆਪਰੇਟਰਾਂ ਦੇ ਤੌਰ ਤੇ ਤੇ ਮਲਾਜ਼ਮਾਂ ਦੇ ਤੌਰ ਤੇ ਸਾਰੇ ਵਰਗਾਂ ਦੇ ਨੁਮਾਇंदे ਜਿਹੜੇ ਸੱਦੇ ਗਏ ਸੀਗੇ ਜੀ ਤੇ ਉਸ ਬੰਦੀ ਮੀਟਿੰਗ ਸੀਗੀ ਜੀ ਅੱਜ フェスティ ਕਾਇਸਲੇ ਸਰ ਇਹ ਬੱਸ ਅਡੇ ਨੂੰ ਸ਼ਿਫਟ ਕਰਨ ਸੰਬੰਧੀ ਫੈਸਲਾ ਜਿਹੜਾ ਸਰਕਾਰ ਦਾ ਉਹ ਸਾਨੂੰ ਦੱਸਿਆ ਗਿਆ ਹੈਗਾ ਬਿਲਕੁਲ ਭਾਗ ਫਾਈਨਲ ਹੈ ਸਾਡਾ ਉਹਦੇ ਤੇ ਬਹੁਤ ਭਾਰੀ ਇਤਰਾਜ਼ ਹੈ ਜੀ ਕਿਉਂਕਿ ਇਹ ਸਾਰਾ ਕੁਝ ਹੈ ਜਿਹੜਾ ਇਹ ਸਾਡੇ 'ਚ ਮੇ ਥੋਪਿਆ ਜਾ ਰਿਹਾ ਹੈ ਵੀ ਜਿਹੜੀ ਹੈਗੀ ਟ੍ਰੈਫਿਕ ਦੀ ਸਮੱਸਿਆ ਉਹ ਬੱਸਾਂ ਕਰਕੇ ਆ ਮੈਂ ਇੱਥੇ ਲਗਭਗ 30 35 ਜਾਣੇ ਸੀਗੇ ਸ਼ਹਿਰ ਦੇ ਮਾਜ਼ਿਸ ਬੰਦੇ ਅਫਸਰ ਸਹਿਬਾਨ ਸੀਗੇ ਮੈਂ ਉਹਨਾਂ ਨੂੰ ਪੁੱਛਿਆ ਸੀ ਵੀ ਕੋਈ ਹੱਥ ਖੜਾ ਕਰਕੇ ਕਹ ਦਿਓ ਵੀ ਸ਼ਹਿਰ 'ਚ ਬੱਸ ਕਰਕੇ ਸਮੱਸਿਆ ਐਕਚੁਅਲੀ ਬੱਸ ਕਰਕੇ ਨਹੀਂ ਟ੍ਰੈਫਿਕ ਦੀ ਬੇ ਨਿਯਮੀ ਕਰਕੇ ਸਮੱਸਿਆ ਹੋ ਰਹੀ ਹੈ ਸਾਰੀ ਦੀ ਸਾਰੀ ਟਰੈਫਿਕ ਦਾ ਪਾਲਨ ਨਹੀਂ ਹੋ ਰਿਹਾ ਤਾਂ ਸਮੱਸਿਆ ਹੈ ਕਿ ਬਸ ਅੱਡੇ ਆ ਜਿਹੜੇ ਪਟਿਆਲਾ ਸ਼ਹਿਰ ਦਾ ਦੇਖੋ ਬਾਹਰ ਕੱਢਿਆ ਉਹਦੇ ਨਾਲ ਟਰੈਫਿਕ ਦੀ ਸਮੱਸਿਆ ਵਧੀ ਹੈ ਉਹ ਵੀ ਕੋਈ ਪ੍ਰੋਪਰ ਬਾਹਰ ਨਹੀਂ ਹੋਇਆਗਾ ਬਰਨਾਲਾ ਲੁਧਿਆਣਾ ਜਲੰਧਰ ਅੰਬਰਸਰ ਸਾਰੇ ਇਹ ਤੋਂ ਵੱਡੇ ਸਿਟੀ ਨੇ 10-10 ਲੱਖ ਦੀ ਆਬਾਦੀ ਇਹਨਾਂ ਸ਼ਹਿਰਾਂ ਦੀ ਉੱਥੇ ਵੀ बात ਸਾਡੇ ਅੰਦਰ ਹੈ ਤੁਸੀਂ ਲੁਧਿਆਣਾ ਆਮ ਹੀ ਜਾਂਦੇ ਹੋਵੋਗੇ ਉੱਥੇ ਦੇਖਿਆ ਵੀ ਹੁਣ ਫਲਾਈਓਵਰ ਬਣਨਾ ਟ੍ਰੈਫਿਕ ਦੀ ਸਮੱਸਿਆ ਇਹਨਾਂ ਸੋਨੂੰ ਬਾਹਰ ਲੈਣ ਨੂੰ ਮਹਿਸੂਸ ਹੁੰਦੀ ਹੈ ਇਹਨਾਂ ਸ਼ਹਿਰਿਆਂ ਨੂੰ ਮਹਿਸੂਸ ਹੁੰਦੀ ਹੈ ਅਸੀਂ ਇਹਨਾਂ ਨੂੰ ਸੁਝਾਅ ਦਿੱਤਾ ਸੀ ਵੀ ਆਪਣਾ ਜਿਹੜਾ ਹੈਗਾ ਆਈਟੀ ਚੌਂਕ ਤੋਂ ਲੈ ਕੇ ਤੇ ਨਹਿਰ ਤੱਕ ਜਿਹੜਾ ਫਲਾਈਓਵਰ ਬਣ ਜੇ ਤਾਂ ਟ੍ਰੈਫਿਕ ਦੀ ਸਮੱਸਿਆ ਲਗਭਗ ਹੈ ਜਿਹੜੀ ਉਹ ਖਤਮ ਹੋ ਜੂ ਇੱਕ ਰਿੰਗ ਰੋਡ ਚੱਲ ਪਏ ਜਦੋਂ ਸ਼ਹਿਰ ਦਾ ਆਊਟਰ ਚੱਲ ਗਿਆ ਤਾਂ ਅੰਦਰ ਕੋਈ ਬੜੀ ਸਮੱਸਿਆ ਰਹਿਣੀ ਨਹੀਂ ਦੀ બસ ਇਹਨੂੰ ਲਜਾਇਆ ਕਿੱਥੇ ਜਾ ਰਿਹਾ ਧੰਨਵਾਦ ਜੀ ਸਰ ਇਹ ਲਜਾਇਆ ਰਿਹਾ ਮਲੋਟ ਰੋਡ ਤੇ ਲੈ ਕੇ ਜਾ ਰਿਹਾ ਜੀ ਬਾਕੀ ਦੇਖੋ ਜੀ ਆਹ ਥਰਮਲ ਬੰਡ ਦੇ ਵੀ ਪਰਲੇ ਪਾਸੇ ਜੀ ਉਸ ਰੋਡ ਤੇ ਲੈ ਕੇ ਜਾ ਰਿਹਾ ਰਿੰਗ ਰੋਡ ਤੇ ਸ਼ਾਇਦ ਤੇ ਉਹ ਇਹਨਾਂ ਦੀ ਪ੍ਰਪੋਜ਼ਲ ਹੈ ਅਸੀਂ ਤਾਂ ਇਹ ਵੀ ਬੇਨਤੀ ਕੀਤੀ ਸੀ ਵੀ ਉੱਥੇ ਤਾਂ ਸਿਰਫ ਇੱਕ ਛੜਕ ਹੈ ਜੀ ਕਲੀ ਮਲੋਟ ਰੋਡ ਵੀ ਜੇ ਲੈ ਕੇ ਜਾਣਾ ਜਾਂ ਤਾਂ ਇੱਕ ਨੰਬਰ ਝੀਲ ਹੈ ਜਿਹੜੀ ਉਹਦੇ ਚ ਲੈ ਜਾਓ ਜਾਂ ਉਹਦੇ ਜਮਾ ਸਾਹਮਣੇ ਜਿਹੜੀ ਥਰਮਲ ਦੀ ਜਗਾ ਉਹਦੇ ਚ ਲੈ ਜਾਓ ਕਿਉਂਕਿ ਉੱਥੋਂ ਤੁਸੀਂ ਗੋਨਿਆਣਾ ਰੋਡ ਵੀ ਸੋਡਾ ਕਵਰ ਹੋ ਜੂ ਚੰਡੀਗੜ੍ਹ ਰੋਡ ਵੀ ਕਵਰ ਹੋ ਜੂ ਤੇ ਮਲੋਟ ਮਕਸਰ ਰੋਡ ਵੀ ਕਵਰ ਹੋ ਜੂਗਾ ਤੇ ਇਕੱਲਾ ਇੱਕ ਰੋਡ ਰਹਿ ਜੂ ਪੱਲਾ ਡੱਬ ਵਾਲੀ ਵਾਲਾ ਜੀ ਉਹ ਵੀ ਇਧਰ ਬਾਹਰ ਰੌਟਰਿੰਗ ਤੋਂ ਆ ਜਾਣਗੇ ਚਲੋ ਉੱਥੇ ਇੱਕ ਰੋਡ ਨੂੰ ਸਮੱਸਿਆ ਹੋਣੀ ਹੈ ਇੱਥੇ ਉਸ ਮਸਲੇ ਲਗਭਗ ਕੀ ਲੱਗਦਾ ਫਾਈਨਲ ਹੈ ਉੱਤੇ ਲਗਭਗ ਫਾਈਨਲ ਹੈ ਜੀ ਦੇਖੋ ਬਾਕੀ ਅੱਗੇ ਦੇਖੋ ਕੀ ਬਣਦਾ ਅੱਗੇ ਵੀ 25 ਸਾਲ ਇੱਥੇ ਲੰਮ ਕੀ ਗਿਆ ਜੀ 15 ਸਾਲ ਤੁਸੀਂ ਦੇਖੋ ਵੀ 15 ਸਾਲ ਜਾਂ ਇਹ ਕਹਿੰਦੇ 25 ਸਾਲ ਇਹਨਾਂ ਨੇ ਲਿਖਿਆ ਵੀ 25 ਸਾਲ ਪਹਿਲਾਂ ਅੱਡਾ ਬਾਹਰ ਨਿਕਲਣਾ ਚਾਹੀਦਾ ਸੀ 25 ਸਾਲਾਂ ਚ ਇਹ ਜੀ ਕਿੰਨੀ ਕੀ ਸਮੱਸਿਆ ਆ ਗਈ ਐਕਚੁਅਲੀ ਜਿਹੜੇ ਦੁਕਾਨਾਂ ਦੇ ਬਾਹਰ ਜਿਹੜੇ ਉਹ ਹੈ ਫੁੱਟਪਾਥ ਆ ਵਾਲੇ ਵੱਡੇ ਛੜ ਤੇ 메인 ਛੜਕੇ ਦੇ ਉੱਤੇ ਤੁਸੀਂ ਦੇਖੋਗੇ ਤਾਂ 10-10 ਸਪੋਟ ਤੇ ਛੜ ਤੇ ਉੱਥੇ ਉਦੋਂ ਬਾਅਦ ਪਾਰਕਿੰਗ ਛੜਤੀ ਉਹਦੇ ਕਰਕੇ ਜਿਹੜੀ ਛੜਕਾ ਇਹ ਭੀੜੀ ਹੋਈ ਹੈ ਜਿਹੜੀ ਆਪਣਾ ਆਪਣਾ ਗੋਨਿਆਣਾ ਰੋਡ ਤੋਂ ਲੈ ਕੇ ਆਈਟੀ ਚੌਂਕ ਤੱਕ ਜੇ ਉਹ ਫੁੱਟਪਾਥ ਛੋਟੇ ਕੀਤੇ ਜਾਣ ਉੱਥੋਂ ਜਿਹੜੇ ਖੜਨ ਵਾਲੀ ਸਮੱਸਿਆ ਹੈ ਇਹ ਟ੍ਰੈਫਿਕ ਦੀ ਸਮੱਸਿਆ ਉਹ ਸੁਚਾਰੂ ਢੰਗ ਨਾਲ ਚਲਾਈ ਜਾਵੇ ਤਾਂ ਇਹਦੇ ਨਾਲ ਵੀ ਬਹੁਤ ਮਸਲੇ ਹੱਲ ਹੋ ਜਾਣਗੇ ਇੱਕ ਹੋਰ ਸੁਝਾਅ ਸੀ ਜੀ ਇਹਨਾਂ ਨੂੰ ਵੀ ਜਿਹੜਾ ਪਾਵਰ ਹਾਊਸ ਰੋਡ ਤੋਂ ਲੈ ਕੇ ਕਚਹਿਰੀ ਦੇ ਸਾਹਮਣੇ ਤੱਕ ਇਹ ਰਿੰਗ ਰੂਟ ਸਾਰੀ ਆਪਣੀ ਦੂਜੀ ਸਲਿੱਪ ਰੋਡ ਹੈਗੀ ਜੇ ਜਿਹੜੀ ਬੱਸ ਅੱਡੇ ਦੇ ਜਮਾ ਸਾਹਮਣੇ ਵਾਲੀ ਸੜਕਾ ਉਹਦੇ ਮੂਰੇ ਸਿਰਫ ਤਿੰਨ ਘਰ ਆ ਦੋ ਘਰ ਹੈ ਇੱਕ ਮਸ਼ਹਸ਼ੰਜਾਦ ਸਾਹਿਬ ਦਾ ਘਰ ਹੈ ਇੱਕ ਆਈਜੀ ਸਾਹਿਬ ਦਾ ਘਰ ਹੈ ਸਾਹਮਣੇ ਪਾਸੇ ਕਚਹਿਰੀ ਵੀ ਬੇਸ਼ੱਕ ਉਹ ਰੋਡ ਬੰਦ ਕਰ ਦੋ ਕਦੇ ਪੈਦਲ ਵਾਸਤੇ ਸ਼ੁਰੂ ਕਰ ਦੋ ਹੁਣ ਵੀ ਰਿਸਟ੍ਰਿਕਟਡ ਹੀ ਆ ਉੱਥੇ ਕੋਈ ਜਾਂਦਾ ਨਹੀਂਗਾ ਤੇ ਪਾਵਰ ਉਸ ਰੋਡ ਵਾਲਾ ਜਿਹੜਾ ਟ੍ਰੈਫਿਕ ਆ ਜਿਹੜਾ ਛੋਟੀਆਂ ਗੱਡੀਆਂ ਐ ਕਾਰਾਂ ਐ ਮੋਟਰਸਾਈਕਲ ਸਕੂਟਰ ਜੀ ਨੇ ਕਚਹਿਰੀ ਜਾਣਾ ਕਚਹਿਰੀ ਜਾਵੜੇ ਕੋਰਟ ਜਾਣਾ ਕੋਰਟ ਜਾਵੜੇ ਵੀ ਉਹ ਰਿੰਗ ਰੋਡ ਉੱਤੋਂ ਸਲੇਪ ਰੋਡ ਉੱਤੋਂ ਦੀ ਆਜੇ ਤੇ ਜਿਹੜੀਆਂ ਬੱਸਾਂ ਆ ਉਹ ਅਧਿਕ ਅੰਦਰ ਵੜ ਜਾਣ ਉਹਦੇ ਨਾਲ ਵੀ ਟ੍ਰੈਫਿਕ ਦੀ ਸਮੱਸਿਆ ਜਿਹੜੀ ਉਹ ਕਾਫੀ ਦੂਰ ਹੋ ਜਾਊਗੀ